ਜਿਹੜੇ ਜਿਹੜੇ ਆਪਣੇ ਨਵੀਨ ਅਰੋੜਾ ਜੀ ਵੀ ਜਿਹੜੀ ਪਿਛਲੇ ਦਿਨੀ 15 ਤਰੀਕ ਨੂੰ ਜਿਹੜੀ ਹੱਤਿਆ ਕੀਤੀ ਗਈ ਸੀਗੀ ਜਿਹਦੇ ਵਿੱਚ ਦੋ ਜਣੇ ਬਾਦਲ ਤੇ ਇੱਕ ਜਿਹੜਾ ਸਾਡਾ ਹੋਰ ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਪੋਸਟ ਨੂੰ ਡੈਟੇਫਾਈ ਕਰ ਲਿਆ ਗਿਆ ਤੇ ਉਸ ਨੂੰ ਵੀ ਅਸੀਂ ਜਲਦ ਫੜ ਲਾਂਗੇ ਸਾਡੀਆਂ ਟੀਮਾਂ ਉਹਦੇ ਤੇ ਲੱਗੀਆਂ ਹੋਈਆਂ ਤੇ ਇੱਕ ਕਨਵ ਹੈ ਹਰਸ਼ ਹੈ ਇਹ ਦੋ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ ਜਿਹੜੇ ਕਿ ਇਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੀ ਸੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਆ ਤੇ ਇਹ ਕਨਵ ਹੈ ਇਹ ਇਸ ਦਾ ਜਨਮ ਦਿਨ ਸੀ 13 ਤਰੀਕ ਨੂੰ ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ ਤੇ ਇਹਨਾਂ ਨੇ ਉੱਥੇ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇਹਨਾਂ ਦੇ ਇੱਕ ਹੋਰ ਸਾਥੀ ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ ਵੈਪਨ ਪ੍ਰਕ्योर ਕੀਤਾ ਜਾ ਕੇ ਇਹਨਾਂ ਨੇ ਯੂਪੀ ਤੋਂ ਉੱਥੋਂ ਲੈ ਕੇ ਆਏ ਉੱਥੇ ਦੋ ਵਾਰੀ ਗਿੜਾ ਮਾਰਿਆ ਇਹਨਾਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ এবੀ ਸੀਗੇ ਤੇ ਨਾਲ ਚਾਰੇ ਜਾਣੇ ਚਾਰ ਜਾਣੇ ਗਏ ਉਹਨਾਂ ਨੂੰ ਛੱਡਿਆ ਦੂਸਰੇ ਜਾਣੇ ਬੈਕਅਪ ਤੇ ਸੀਗੇ ਤੇ ਇਹਨਾਂ ਨੇ ਉੱਥੇ ਜਿਹੜੀ ਨਵੀਨ ਅਰੋੜਾ ਦੀ ਹੱਤਿਆ ਕਰ ਦਿੱਤੀ ਸਰ ਇਹ ਕਿੰਨੇ ਬੰਦਿਆਂ ਦੀ ਸ਼ਮੂਲਤ ਪਾਈ ਗਈ ਹੈ ਹਜੇ ਤੱਕ ਇਹਦੇ ਵਿੱਚ ਜੀ ਜਿਹੜੀ ਇਹ ਸਾਰੇ ਇਹਨਾਂ ਨੇ ਰਲ ਕੇ ਜਦੋਂ ਕਨਵ ਨੇ ਆਪਣੇ ਉਹਦੇ ਘਰ ਦੇ ਵਿੱਚ ਸਾਰੀ ਪਲੈਨਿੰਗ ਹੋਈ ਅਨਵ ਹਰਸ਼ ਬਾਦਲ ਜਤਨ ਕਾਲੀ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ ਆ ਹੋਰ ਜਿਹੜਾ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਆ ਚੁੱਕਿਆ ਨਾ ਤੇ ਉਸ ਨੂੰ ਅਸੀਂ ਜਲਦੀ ਪੜਲਾਂਗੇ ਇਹ ਪੰਜ ਜਣੇ ਨੇ ਸਾਰੀ ਪਲੈਨਿੰਗ ਕੀਤੀ ਤੇ ਰੈਕੀ ਕੀਤੀ ਵੈਪਨ ਲਿਆ ਤੇ ਉਹਨਾਂ ਨੇ ਇਸ ਫਰਾਰ ਨੂੰ ਪੰਜਾਬ ਸੋ ਜਿਹੜੇ ਜਿਹੜੇ ਆਪਣੇ ਨਵੀਨ अरोड़ा ਜੀ ਵੀ ਜਿਹੜੀ ਪਿਛਲੇ ਦਿਨੀ 15 ਤਰੀਕ ਨੂੰ ਜਿਹੜੀ ਹੱਤਿਆ ਕੀਤੀ ਗਈ ਸੀ ਜਿਹਦੇ ਵਿੱਚ ਦੋ ਜਣੇ ਬਾਦਲ ਤੇ ਇੱਕ ਜਿਹੜਾ ਸਾਡਾ ਹੋਰ ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਉਸ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਤੇ ਉਸ ਨੂੰ ਵੀ ਅਸੀਂ ਜਲਦ ਫੜ ਲਾਂਗੇ ਸਾਡੀਆਂ ਟੀਮਾਂ ਉਹਦੇ ਤੇ ਲੱਗੀਆਂ ਹੋਈਆਂ ਤੇ ਇੱਕ ਕਨਵ ਹੈ ਹਰਸ਼ ਹੈ ਇਹ ਦੋ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ ਜਿਹੜੇ ਕਿ ਇਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੀ ਸੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਆ ਇਹ ਕਨਵ ਹੈ ਇਹ ਇਸ ਦਾ ਜਨਮ ਦਿਨ ਸੀ 13 ਤਰੀਕ ਨੂੰ ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ ਤੇ ਇਹਨਾਂ ਨੇ ਉੱਥੇ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇਹਨਾਂ ਦੇ ਇੱਕ ਹੋਰ ਸਾਥੀ ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ ਵੈਪਨ ਪ੍ਰਪੂਅਰ ਕੀਤਾ ਜਾ ਕੇ ਇਹਨਾਂ ਨੇ ਯੂਪੀ ਤੋਂ ਉੱਥੋਂ ਲੈ ਕੇ ਆਏ ਉੱਥੇ ਦੋ ਵਾਰੀ ਗਿੜਾ ਮਾਰਿਆ ਇਹਨਾਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ এবੀ ਸੀਗੇ ਤੇ ਨਾਲ ਚਾਰੇ ਜਾਣੇ ਚਾਰ ਜਾਣੇ ਗਏ ਉਹਨਾਂ ਨੂੰ ਛੱਡਿਆ ਦੂਸਰੇ ਜਾਣੇ ਬੈਕਅਪ ਤੇ ਸੀਗੇ ਤੇ ਇਹਨਾਂ ਨੇ ਉੱਥੇ ਜਿਹੜੀ ਨਵੀਨ ਅਰੋੜਾ ਦੀ ਸੱਤਿਆ ਕਰਦੇ ਸਰ ਇੱਕ ਕਿੰਨੇ ਬੰਦਿਆਂ ਦੀ ਸ਼ਮੂਲਤ ਪਾਈ ਗਈ ਹੈ ਹਜੇ ਤੱਕ ਇਹਦੇ ਵਿੱਚ ਜੀ ਜਿਹੜੀ ਇਹ ਸਾਰੇ ਇਹਨਾਂ ਨੇ ਰਲ ਕੇ ਜਦੋਂ ਕਨਵ ਨੇ ਆਪਣੇ ਉਹਦੇ ਘਰ ਦੇ ਵਿੱਚ ਸਾਰੀ ਪਲੈਨਿੰਗ ਹੋਈ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ ਆ ਹੋਰ ਜਿਹੜਾ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਆ ਚੁੱਕਿਆ ਨਾ ਤੇ ਉਸ ਨੂੰ ਅਸੀਂ ਜਲਦੀ ਪੜਲਾਂਗੇ ਇਹ ਪੰਜਾਂ ਨੇ ਨੇ ਸਾਰੀ ਪਲੈਨਿੰਗ ਕੀਤੀ ਤੇ ਰੈਕੀ ਕੀਤੀ ਵੈਪਨ ਲੈ ਆਇਆ ਤੇ ਉਹਨਾਂ ਨੇ ਇਸ ਤਰ੍ਹਾਂ ਪੰਜਾਬ ਸੱਚ ਜਿਹੜੇ